ਪੰਡ ਬੰਨ ਕੇ ਰੁਪਈਆਂ ਦੀ ਚੱਕੀ ਤੀ ਦੁੱਧ ਦੇ ਪੈਸੇ ਕਮਾ ਕਮਾ ਕੇ ਹਰਿਆਣੇ ਚ ਬੇਰੀਆਂ ਪਿੰਡ ਐਨੇ ਹੋ ਗਏ ਇਕੱਠੇ ਠੋਲੂ ਭੈਣ ਦੇ ਯਾਰ। ਕਾਲਾ ਮਰਾਸੀ ਮੇਰੇ ਨਾਲ ਪਾਲੀ ਤੀ, ਮੈਂ ਕਿਵੇਂ ਕਰੀਏ, ਗਧੀ ਸਾਡੇ ਲਵੇ ਤੀ ਗਰੀਬ ਚਾਲ ਲਿਖਾ।
ਰਾਜੂ
ਓਏ ਖਰਚਾ ਕਾਕੂ, ਦੋ ਮਿੰਟ ਖਰਚਾ ਯਾਰ, ਤੂੰ ਸੌਦਾ ਕਰ ਲੈ, ਪਕਾਈ ਨਾ ਕਰ।
ਬੱਕਰੀ ਲੈ ਲਈ
ਆ ਬੀੜੀ
ਪਸੰਦ ਨੇ। ਓਏ ਬਾਪੂ ਖਰਚਾ ਦੋ ਮਿੰਟ ਯਾਰ, ਕਮਾਲ ਕਰਦਾ ਯਾਰ।
ਬੱਕਰੀ ਲੈ ਲਈ ਆਪਾਂ ਦੁੱਧ।
ਕੁੜੀ ਚੋਦਾ ਬੌਲਾ।
ਬੱਕਰੀ
ਉੜ ਜਾ।
ਬੱਕਰੀ ਬਾਰੇ
ਮੈਂ ਫੇਰ ਦਊਂ, ਤੂੰ ਲੰਘ ਜਾ। ਕੁੜੀ ਚੋਦਾ ਬੌਲਾ।
ਬੱਕਰੀ ਬਾਰੇ
ਓਏ ਬਾਪੂ ਮੇਰੇ ਪਰਾਂ ਹੋ ਜਾ। ਕਿੱਥੇ ਆ ਪੰਗਾ ਛੇੜ ਲਿਆ ਨਾ ਫੜ ਤੇਰੇ ਪੇ, ਉਥੇ ਤੋਂ ਲੈ ਲੈ
ਪੈਂਤੀ ਦੀ, ਪੈਂਤੀ ਦੀ ਬਾਰੇ, ਪੈਂਤੀ ਦੀ, ਪੈਂਤੀ ਦੀ।
ਪੈਂਤੀ ਦੀ।
ਓਰੀ ਓਏ
ਓਏ ਦੱਸ ਪਸੰਦ ਨੇ। ਓਏ ਗੱਬਣਾ ਦੀ ਕੀ ਦਿੱਕਤ ਆਊਗੀ ਯਾਰ? ਕਿੱਥੇ ਜਾਏਗਾ ਤੂੰ, ਕਿਹੜੇ ਪਿੰਡ ਜਾਏਗਾ? ਕਿੱਥੇ ਵੀਰੂ ਵਾਲਾ? ਇਹ ਸੂਣਗੀਆਂ ਦੋ ਮਹੀਨਿਆਂ ਨੂੰ, ਹਜੇ ਕਿਹੜਾ ਢਿੱਡਾਂ 'ਚ ਬੱਚੇ ਪੱਕੇ ਪਏ ਐ।
ਬਈ ਆ
ਖਾਲੀ ਹੂ, ਗੱਲ ਸੁਣ, ਬੱਚਾ ਸਿੱਟੀ ਹੋਈ ਇਹਨਾਂ ਦੀ ਛੋਟੀ ਐ, ਖਾਲੀ ਹੋਈ ਇਹਨਾਂ ਦੀ ਐ, ਨੰਬਰ ਲਵਾਂਗੇ।
ਬਈ ਛੱਡ ਦੇ, ਬਾਅਦ ਚ ਲਾ ਲਓ।
ਕਿਉਂ ਜੀ? ਗਾਰੰਟੀ ਇਹ ਦੇ ਕੇ ਤੋਰਨਗੇ। ਆ ਕਰੀ ਉਰਾ, ਆ ਕਾਲੀ ਤੇਰੇ ਆਪਾਂ ਗਲਤ ਕੰਮ ਥੋੜੀ ਕਰਾਂ। ਉਰਾ ਕਰੀ। ਉਹ ਬੜੀ ਵੀਡੀਓ ਚੱਲੀ ਹੋ ਆਪਣੀ, ਬਾਗਲ ਫੁੱਲ ਚੱਲੀ। ਮੰਨਦਾ ਰਾਜੂ ਨੂੰ ਐਸਾ ਹੋ ਕੇ ਲਵਾ ਕੇ ਕੱਤਣੀ ਨੂੰ ਬੇੜੀਆਂ। ਜੇ ਮੈਂ ਆਪਦੀ ਤੇ ਆ ਜਾ ਮਿੰਟ ਚਲਾ ਦੂੰ। ਜਨਾਨੀਆਂ ਨਾਲ ਸੂਟ ਪਾ ਕੇ ਕਿਹੜਾ ਨਾਂ ਨੱਚਣ ਲੱਗ ਜਾਵਾਂ। ਹਾਂ, ਭੰਗੜੇ ਪਵਾ ਦੂੰ। ਕੀ ਗੱਲਾਂ ਜੀਆਂ ਮਾਰਦੇ ਨੇ ਲੋਕ ਮੇਰੇ ਤੇ, ਕਮੈਂਟ ਗਲਤ ਕਰਦੇ ਨੇ, ਕਰੀ ਜਾਣ, ਮੇਰਾ ਕੀ ਵਿਗਾੜਨਗੇ? ਰੱਬ ਨਾ ਫੱਤੀ ਨੂੰ ਮਾਰੇ, ਡਰ ਡਰਦੀ ਨਹੀਂ ਡਿਪਟੀ ਤੋਂ। ਹਾਂ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ। ਵਾਹ ਓਏ ਤੇਰੇ ਕੀ ਸੁਨੱਖੀਆਂ ਬੱਕਰੀਆਂ ਨੇ। ਇਹਨੂੰ ਛੱਡ ਦੇ, ਤੈਨੂੰ ਮਾੜੀ ਲੱਗਦੀ ਐ। ਪੰਜ ਕਰ ਲੈ, ਗੱਪਣ ਮਾਲ ਐ, ਇਹਨੂੰ ਛੱਡ। ਪੰਜੇ ਕਰੀਏ? ਹਾਂ ਵੀ ਕੀ ਭਾਅ ਪੰਜਾਂ ਦਾ ਹੈ? ਨਾ ਇੱਕ ਵੀਹ ਦੀਆਂ ਨਹੀਂ ਲੈਂਦੇ ਅਸੀਂ। ਹਿਸਾਬ ਚ ਆ ਜਾ। ਪੰਜ ਦਾ ਆਖਿਆ, ਪੰਜ ਦਾ। ਹਾਂ ਹਾਂ, ਮੈਨੂੰ ਪਤਾ ਬਈ, ਮੈਂ ਕੱਟ ਚਾਰੇ ਤਾਂ ਆ ਨੇ, ਇੱਕ ਉਹ ਹੈ। ਇਹਨਾਂ ਦੀ ਤਾਂ ਗਾਰੰਟੀ ਤੂੰ ਮੇਥੋਂ ਲੈ ਲੈ ਯਾਰ। ਇਹ ਕੀ ਦੇਊਗਾ? ਖਾਲੀ ਹੋਊ ਜਿਹੜੀ ਬੱਕਰੀ ਜਿੰਨੇ ਦੀ ਲਿਆਵੇਂਗਾ ਮੇਰੇ ਛੱਡੀ।
ਇਹ ਤਾਂ ਗੱਬਣੇ ਵੀ ਦਿਸੀ ਜਾਂਦੇ।
ਸਾਨੂੰ ਕੀ ਫਰਕ ਲੱਗਦਾ, ਅਸੀਂ ਬੱਕਰੀਆਂ ਛੱਡੀ ਰੱਖਾਂਗੇ, ਬੱਕਰੀਆਂ ਨੇ ਸਾਨੂੰ ਹੈ ਬਈ।
ਉਹ ਇਹ ਤਾਂ ਗੱਬਣੇ ਦਿਸੀ ਜਾਂਦੇ ਉਹੀ। ਇਹ ਤਾਂ ਗੱਬਣੇ ਉਹੀ ਦਿਸੀ ਜਾਂਦੇ।
ਇਹਦਾ ਗੱਬਣਾ ਉਹੀ ਦੀਦੀਆਂ ਨੇ, ਤੈਨੂੰ ਮਾਲ ਭਾਅ ਪੈਂਦਾ, ਇਹ ਤੇਰੇ ਰੇਟ ਦਾ ਮਾਲ ਹੈ। ਊਂਚੇ ਸਾਰਾ ਦਿਨ ਮੰਡੀ ਦਾ ਹਾਲ ਪੁੱਛਦਾ ਫਿਰੀ, ਕੀ ਭਾਅ ਵਿਕਦਾ ਸੌਦਾ।
ਹੂੰ ਹੂੰ।
ਓਏ ਸੂਈਆਂ ਹੋਈਆਂ ਹੋਰ ਲੈ ਦੂੰ ਪੰਜ, ਹਜੇ ਕੀ ਸਰ ਗਿਆ ਆਪਾਂ ਨੂੰ। ਫੇਰ ਅੱਜੇ ਲਵਾਂਗੇ, ਹਫਤਾ ਕਿਹੜਾ ਪੈਸਿਆਂ ਦੀ ਪੰਡ ਬੰਨ ਕੇ ਲਿਆਇਆ ਹੋਵੇਗਾ। ਭਾਈ ਭਲਾਈ ਆਣੇ ਵਾਲੇ। ਮੈਂ ਪੰਡ ਬੰਨ ਕੇ ਰੁਪਈਆਂ ਦੀ ਚੱਕੀ ਤੀ, ਦੁੱਧ ਦੇ ਪੈਸੇ ਕਮਾ ਕਮਾ ਕੇ ਹਰਿਆਣੇ ਚ ਬੇਰੀਆਂ ਪਿੰਡ ਐਨੇ ਹੋ ਗਏ ਇਕੱਠੇ ਠੋਲੂ ਭੈਣ ਦੇ ਯਾਰ। ਕਾਲਾ ਮਰਾਸੀ ਮੇਰੇ ਨਾਲ ਪਾਲੀ ਤੀ, ਮੈਂ ਕਿਵੇਂ ਕਰੀਏ, ਗਧੀ ਸਾਡੇ ਲਵੇ ਸੀ। ਮੈਂ ਕਰੋ ਇਹਨਾਂ ਦੀ ਭੈਣ ਦੇ ਯਾਰਾਂ ਦੀ ਪੰਡ ਬੰਨ ਹੋਏ,
ਠੀਕ ਹੈ।
ਪੰਡ ਬੰਨ ਕੇ ਗਧੀ ਡੱਕ ਲਈ, ਗਧੀ ਡੱਕ ਕੇ ਪਿੰਡ ਨੂੰ ਆ ਗਏ ਠੋਲੂਆਂ ਦੀ ਯਾਰ। ਉਦੋਂ ਠੋਲੂ ਚੱਲਦੇ ਹੁੰਦੇ ਤੇ
ਬੋਲੂ ਚੱਲ, ਬਸ ਸਹੀ ਗੱਲ ਆ।
ਪੰਜ ਕਾ ਦੁੱਧ ਦਈਏ ਤਾਊ, ਦਸ ਕਾ ਦੁੱਧ ਦਈਏ ਤਾਊ, ਸ਼ਹਿਰ ਦੀਆਂ ਤੀਵੀਆਂ ਆਈਆਂ ਇਕੱਠੇ ਕਰੀਂਗੇ ਭੈਣ ਦਰ ਬੋਰੀ ਚ ਪਾ ਲਏ, ਬੋਰੀ ਡੱਕ ਜਿੱਦੇ ਚੱਕਣ ਲੱਗੇ ਮੈਂ ਕਿਹਾ ਕਰ ਪੰਡ ਬੰਨ ਇਹਨਾਂ ਦੀ।
ਲੈ।
ਜਿੱਦੇ ਪਿੰਡ ਨੂੰ ਆਏ ਚਾਰ ਮਹੀਨੇ ਸੀਜ਼ਨ ਲਾਇਆ ਉੱਥੇ ਅਸੀਂ ਨੇ। ਜਿੱਦੇ ਰੱਬ ਵਰਸ ਗਿਆ ਸਾਉਣ ਦਾ, ਮੈਂ ਹੁਣ ਦੁੱਧੋਂ ਕੱਢ ਕੇ ਬੱਕਰੀਆਂ ਮੱਛਰ ਹੋ ਗਿਆ, ਪਿੰਡ ਨੂੰ ਚੱਲੀਏ। ਗਧੀ ਲੱਦ ਲਈ ਬਸ ਰੁਪਈਆਂ ਦੀ,
ਰਾਜੂ ਸਾਦਾ।
ਹੈਂ ਗਧੀ ਲੱਦ ਕੇ ਰੁਪਈਆਂ ਦੀ ਪਾਰ ਆਏ ਬਾਈ।
ਆ ਰਾਜੂ।
ਠੋਲੂ ਆ ਕੇ ਗਿਣੇ ਭੈਣ ਚੋਂ ਡੇਢ ਲੱਖ ਬਣਿਆ ਠੋਲੂਆਂ ਦਾ।
ਲੈ।
ਹਾਂ ਦੱਸ ਕਿਵੇਂ ਕਰੀਏ ਫਿਰ ਤੇਰੀ ਮਰਜ਼ੀ। ਸੂਈਆਂ ਹੋਈਆਂ ਨੇ ਲੱਖ ਤੀਹ ਮੰਗਿਆ ਇਸ ਨੇ ਪੰਜ ਦਾ, ਪਰ ਆਪਾਂ ਇੱਕ ਲੱਖ ਤੀਹ ਨਹੀਂ ਦਿੰਦੇ, ਆਪਾਂ ਆਪਣੀ ਮਰਜ਼ੀ ਤੋਂ ਲਾਵਾਂਗੇ। ਠੀਕ ਹੈ ਗੱਲ? ਕਿਉਂ ਜੀ? ਹਾਂ ਦੱਸ।
ਕਿਵੇਂ ਆ? ਕਿਵੇਂ ਆ? ਇੱਧਰ ਆ ਮਾੜਾ ਜਿਹਾ।
ਇੱਕ ਤਾਂ ਐਂ ਪਤਾ ਫਿਰ ਅੱਜ ਵੀਡੀਓ ਗਦੀ ਰਾਤ ਲੱਦ ਲਈ।
ਹੈ।